ਸਾਡੀ ਕੋਇਲ ਆ, ਪਹਿਲੀ ਵਾਰ ਵਿਆਈ ਹੈ, ਪਹਿਲੀ ਵਾਰ ਇਹਨੇ ਬੱਚਾ ਦਿੱਤਾ ਸੀ ਤੇ ਇਹਦਾ ਰਿਕਾਰਡ ਸੋਨਾ, ਗੰਗਾ ਇਹਦੀਆਂ ਭੈਣਾਂ, ਇਹ ਛੋਟੀ ਸੀ, ਇਹਦਾ ਰਿਕਾਰਡ ਉਹਨਾਂ ਨਾਲੋਂ ਵੀ ਜ਼ਿਆਦਾ ਹੈ, ਕਿਉਂਕਿ ਇਹਨੇ ਜਿਹੜੀ ਖੀਸ ਸੀ, ਬੌਹਲੀ ਸੀ, ਉਹ ਹੀ 12-12, 14-14 ਲੀਟਰ ਦਿੰਦੀ ਰਹੀ ਤੇ ਹੁਣ ਵੀ ਇਹਦਾ 15 ਲੀਟਰ ਹੈ। ਵੈਸੇ ਇੱਕ ਦਿਨ 17 ਲੀਟਰ ਵੀ ਸੀ, ਪਰ ਆਪਾਂ 15 ਹੀ ਕਵਾਂਗੇ। ਤੇ ਸਾਡੇ ਤੋਂ ਇਹ ਚੋਈ ਵੀ ਨਹੀਂ ਜਾਂਦੀ, ਮਸ਼ੀਨ ਇਹਦੇ ਲਈ ਸਪੈਸ਼ਲ ਲਿਆਂਦੀ ਹੋਈ ਹੈ, ਕਿਉਂਕਿ ਜੀ ਇਹਨੇ ਇੱਕ ਸੁੰਦਰ ਬਛੜੀ ਨੂੰ ਜਨਮ ਦਿੱਤਾ ਸੀ। ਬਹੁਤ ਹੀ ਸੋਹਣੀ ਇਹਦੀ ਬਛੜੀ ਸੀ, 20 ਤਰੀਕ ਨੂੰ ਹੋਈ ਸੀ। ਬਹੁਤ ਜ਼ਿਆਦਾ ਸੋਹਣੀ ਸਾਡੀ ਬੁਲਬੁਲ ਸੀ, ਪਰ ਪਤਾ ਨਹੀਂ ਕੀ ਹੋਇਆ, 45 ਤੋਂ 50 ਮਿੰਟ ਦੇ ਵਿੱਚ ਵਿੱਚ ਹੀ ਇਹਦੇ ਤੋਂ ਉੱਠਿਆ ਨਹੀਂ ਗਿਆ ਤੇ ਇਹਨੇ ਸਾਹ ਔਖੇ ਜਿਹੇ ਕਰਤੇ। ਇਹਨੂੰ ਸਾਹ ਵੀ ਆਪਾਂ ਦਿੱਤੇ, ਸਾਰਾ ਕੁਛ ਕੀਤਾ, ਇਹਦੇ ਮੂੰਹ 'ਚ ਸਿਰਪ ਵੀ ਪਾਇਆ, ਪਰ ਨਹੀਂ, ਇਹ ਬਚੀ ਨਹੀਂ ਗੀ। ਤੇ ਥੋੜ੍ਹਾ ਜਿਹਾ ਜੀ ਔਖਾ ਵੀ ਹੋਇਆ, ਬਹੁਤ ਜ਼ਿਆਦਾ ਦੁੱਖ ਵੀ ਲੱਗਾ, ਕਿਉਂਕਿ ਬਹੁਤ ਸੋਹਣੀ ਸੀ ਤੇ ਕੋਇਲ ਵੀ ਪਹਿਲਣ ਸੀ। ਤੇ ਥੋੜ੍ਹਾ ਜਿਹਾ ਕੋਇਲ ਨੇ ਵੀ ਥੋੜ੍ਹੇ ਜਿਹੇ ਦਿਨ ਪ੍ਰੋਬਲਮ ਕੀਤੀ, ਪਰ ਕੋਇਲ ਬਹੁਤ ਹੀ ਸ਼ਾਂਤ, ਬਹੁਤ ਹੀ ਸੁਸ਼ੀਲ, ਜਿਹੜੀ ਸੁਭਾਅ ਦੀ ਸ਼ੁਰੂ ਤੋਂ ਹੀ ਤੁਹਾਨੂੰ ਪਤਾ ਹੈ। ਤੇ ਇਸ ਤਰ੍ਹਾਂ।